ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨ ਛੋਹ ਪ੍ਰਾਪਤ ਅਸਥਾਨ ਤੇ ਧੰਨ ਧੰਨ ਸਤਿਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਦੇ ਮਹਾਨ ਸੰਤ ਮਹਾਂਪੁਰਸ਼ਾਂ ਦੀ ਰਹਿਨੁਮਾਈ ਦੇ ਹੇਠ ਗੁਰੂ ਚਰਨਾਂ ਦੇ ਵਿੱਚ ਬਿਰਾਜੀ ਹੋਈ ਗੁਰੂ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਆਪ ਸਭ ਨੂੰ ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਭੀਮ, ਜੈ ਭਾਰਤ। ਸਾਥੀਓ, ਜ਼ਿਆਦਾ ਲੰਬੀਆਂ ਵਿਚਾਰਾਂ ਨਹੀਂ ਕਰਨੀਆਂ ਮੈਂ, ਕਿਉਂਕਿ ਮੇਰੇ ਤੋਂ ਪਹਿਲਾਂ ਔਰ ਮੇਰੇ ਤੋਂ ਬਾਅਦ ਵੀ ਬਹੁਤ ਸਾਰੇ ਵਿਦਵਾਨ ਔਰ ਮਹਾਂਪੁਰਸ਼ਾਂ ਨੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨੇ ਆ। ਮੈਂ ਸਿਰਫ ਮੁੱਦੇ ਦੇ ਉੱਤੇ ਤਿੰਨ ਚਾਰ ਪੁਆਇੰਟ ਤੁਹਾਡੇ ਨਾਲ ਡਿਸਕਸ ਕਰਨੇ ਆ, ਤਾਂ ਕਿ ਆਪਾਂ ਜਦੋਂ ਲੋਕਾਂ 'ਚ ਵਿਚਰਦੇ ਆ, ਆਪਾਂ ਕਿਸੇ ਗਲੀ ਮੁਹੱਲੇ ਸੱਥ ਦੇ ਵਿੱਚ ਖੜਦੇ ਆ, ਬੈਠਦੇ ਆ, ਚਾਰ ਭਰਾਵਾਂ 'ਚ ਗੱਲ ਕਰਦੇ ਆ, ਤਾਂ ਸਾਨੂੰ ਇੰਨੀ ਕੁ ਜਾਣਕਾਰੀ ਹੋਣੀ ਚਾਹੀਦੀ ਹੈ, ਕਿਉਂਕਿ ਸਾਡਾ ਸਮਾਜ ਜਿਹੜਾ ਉਹ ਲਾਈ ਲੱਗ ਗਿਆ। ਜਦੋਂ ਕੋਈ ਦੁਸ਼ਮਣ ਗੱਲ ਕਰਦਾ ਤੇ ਅਸੀਂ ਬਹੁਤ ਜਲਦ ਉਹਦੀ ਹਾਂ 'ਚ ਹਾਂ ਮਿਲਾਉਂਦੇ ਹਾਂ। ਇਹ ਸਾਡੇ ਵਿੱਚ ਕਮੀ ਕਹਿ ਲਓ, ਸਾਡੀ ਕਮਜ਼ੋਰੀ ਕਹਿ ਲਓ, ਜੋ ਮਰਜ਼ੀ ਕਹਿ ਲਓ, ਲੇਕਿਨ ਅਗਰ ਸਾਨੂੰ ਜਾਣਕਾਰੀ ਹੋਏਗੀ ਤਾਂ ਅਸੀਂ ਉਸ ਚੀਜ਼ ਦਾ ਜਵਾਬ ਜਿਹੜਾ ਆ ਉਹ ਫਿਰ ਦੇ ਸਕਦੇ ਹਾਂ। ਗੱਲ ਚੱਲੀ ਆ ਕਿ ਜਥੇਦਾਰ ਵੱਲੋਂ ਇਹ ਨੋਟਿਸ ਜਾਰੀ ਕਰਨਾ ਕਿ ਬਾਣੀ ਦੇ ਵਿੱਚ ਜਿਸ ਨੂੰ ਜੋ ਕਹਿ ਕੇ ਸੰਬੋਧਨ ਕੀਤਾ ਉਹੀ ਕਿਹਾ ਜਾਵੇ। ਖਾਸ ਕਰਕੇ ਇਹ ਕੋਟ ਕੀਤਾ ਗਿਆ ਕਿ ਭਗਤ ਕਿਹਾ ਜਾਵੇ ਭਗਤਾਂ ਨੂੰ। ਹੁਣ ਮੇਨ ਟਕਰਾਅ ਕਿਸ ਚੀਜ਼ ਦਾ ਆ? ਇੱਥੇ ਸਾਡੇ ਵਾਲੇ ਬੁਲਾਰੇ, ਮੇਰੇ ਤੋਂ ਪਹਿਲਾਂ ਵੀ ਕੋਈ ਸਾਥੀ ਜਾਂ ਆਮ ਵੀ ਆਪਾਂ ਸੁਣਦੇ ਆ ਬਈ ਗੱਲ ਬਈ ਜੇ ਸਾਡੇ ਵਾਲੇ ਨੂੰ ਤੁਸੀਂ ਭਗਤ ਕਹਿਣਾ ਤਾਂ ਫਿਰ ਅਸੀਂ ਤੁਹਾਡੇ ਵਾਲੇ ਨੂੰ ਮੁਹੱਲਾ ਕਹਿਣਾ, ਉੱਥੇ ਮੁਹੱਲਾ ਲਿਖਿਆ ਹੈ। ਇਦਾਂ ਵੀ ਕਹਿੰਦੇ ਸੁਣੇ ਆ। ਇਹ ਸਾਡਾ ਰੌਲਾ ਇਸ ਗੱਲ ਨਾਲ ਹੱਲ ਨਹੀਂ ਹੋਣਾ। ਮੰਨ ਲਓ ਅਸੀਂ ਮੁਹੱਲਾ ਕਹਿਣ ਲੱਗ ਪਾਂਗੇ, ਉਹ ਭਗਤ ਕਹੀ ਜਾਣਗੇ, ਵੀ ਉਹਦੇ 'ਚ ਫਰਕ ਕੀ ਪਿਆ? ਗੱਲ ਤਾਂ ਸਤਿਕਾਰ ਦੇਣ ਦੀ ਹੈ ਕਿ ਅਸੀਂ ਆਪਣੇ ਮਹਾਨ ਮਹਾਪੁਰਸ਼ਾਂ ਨੂੰ ਗੁਰੂ ਜਾਂ ਸਤਿਗੁਰੂ ਦਾ ਦਰਜਾ ਜਿਹੜਾ ਦੇ ਰਹੇ ਹਾਂ, ਉਹ ਵੀ ਮਜਬੂਰ ਹੋਣ ਕਿ ਦਰਜਾ ਦੇਣਾ ਹੈ। ਔਰ ਉਹਦੇ ਵਿੱਚ ਦੋ ਤਿੰਨ ਮੈਂ ਤੁਹਾਡੇ ਨਾਲ ਜਿਹੜੇ ਪੁਆਇੰਟ ਹੈ ਉਹ ਡਿਸਕਸ ਕਰਨੇ ਆ। ਪਹਿਲੀ ਗੱਲ ਕਿ ਜਿਸ ਚੀਜ਼ ਦਾ ਉਹ ਹਵਾਲਾ ਦੇ ਰਹੇ ਆ, ਉਹ ਹਵਾਲਾ ਦੇ ਰਹੇ ਵੀ ਜਿਹਨੂੰ ਜਿਸ ਤਰ੍ਹਾਂ ਲਿਖਿਆ ਬਾਣੀ ਦੇ ਵਿੱਚ 1430 ਪੰਨੇ ਆ, ਉਹਨਾਂ ਵਿੱਚ ਬਾਣੀ ਦੀ ਸ਼ੁਰੂਆਤ 'ਚ ਲਿਖਿਆ ਕਿ ਇਹ ਬਾਣੀ ਕਿਸ ਮਹਾਪੁਰਸ਼ ਦੀ ਹੈ। ਉਹਦੇ 'ਚ ਚਾਹੇ ਉਹ ਸ਼ਲੋਕ ਮੁਹੱਲਾ ਲਿਖਿਆ, ਚਾਹੇ ਬਾਣੀ ਭਗਤ A, B, C, D ਕਿਸੇ ਦੀ ਵੀ, ਬਾਣੀ ਦੇ ਵਿੱਚ ਕਿਸੇ ਨੂੰ ਭਗਤ ਨਹੀਂ ਲਿਖਿਆ, ਸਿਰਫ ਉੱਪਰ ਰੈਫਰੈਂਸ ਦਿੱਤਾ। ਤੇ ਉਹ ਰੈਫਰੈਂਸ ਕਿਹਨੇ ਦਿੱਤਾ? ਜਿਹੜਾ ਬਾਣੀ ਲਿਖ ਰਿਹਾ ਸੀ। ਲਿਖਵਾ ਕੌਣ ਰਿਹਾ ਸੀ? ਪੰਚਮ ਪਾਤਸ਼ਾਹ। ਔਰ ਲਿਖਣ ਵਾਲਾ ਕੌਣ ਸੀ? ਭਾਈ ਗੁਰਦਾਸ। ਉਹਨੇ ਆਪਣੀ ਮਰਜ਼ੀ ਨਾਲ ਰੈਫਰੈਂਸ ਦਿੱਤਾ, ਉਹਨੂੰ ਬਾਣੀ ਨਹੀਂ ਆਪਾਂ ਕਹਿ ਸਕਦੇ।
ਉਹ ਸਿਰਫ ਇੱਕ ਰੈਫਰੈਂਸ ਹੈ ਵੀ ਉਹ ਬਾਣੀ ਕਿਸ ਮਹਾਂਪੁਰਸ਼ ਦੀ ਹੈ। ਸਿਰਫ ਉੱਪਰ ਇੰਨੀ ਗੱਲ ਲਿਖੀ ਹੈ, ਵਿੱਚ ਕੁਝ ਨਹੀਂ, ਕਿਸੇ ਨੂੰ ਭਗਤ ਨਹੀਂ ਲਿਖਿਆ ਗਿਆ, ਕਿਸੇ ਨੂੰ ਮੁਹੱਲਾ ਵਿੱਚ ਨਹੀਂ ਲਿਖਿਆ ਗਿਆ, ਸ਼ਬਦ ਦੇ ਵਿੱਚ ਨਹੀਂ ਲਿਖਿਆ। ਜਿਹੜੀ ਗੱਲ ਵੀ ਉਹ ਆਪਾਂ ਚਾਹੇ ਰੱਬ ਕਹਿ ਲਓ, ਗੋਡ ਕਹਿ ਲਓ, ਪ੍ਰਮਾਤਮਾ ਕਹਿ ਲਓ, ਵਾਹਿਗੁਰੂ ਕਹਿ ਲਓ, ਉਹਨੂੰ ਬਾਣੀ ਦੇ ਵਿੱਚ ਗੋਬਿੰਦ, ਠਾਕੁਰ, ਰਾਮ, ਪਤਾ ਨਹੀਂ ਕਈ ਤਰੀਕਿਆਂ ਦੇ ਨਾਲ ਸੰਬੋਧਨ ਕੀਤਾ ਹੋਇਆ। ਉਹ ਤਾਂ ਵੱਖਰੇ ਵੱਖਰੇ ਨਾਮ ਤੇ ਆਪਾਂ ਕਿਹਦਾ ਸੱਚ ਮੰਨਾਂਗੇ? ਆਪਾਂ ਤਾਂ ਰੌਲਾ ਇਸ ਗੱਲ ਦਾ ਕਿ ਗੁਰੂ ਰਵਿਦਾਸ ਜੀ ਸਾਡੇ ਮਾਰਗਦਰਸ਼ਕ ਆ, ਸਮੁੱਚੀ ਮਨੁੱਖਤਾ ਦੇ ਮਾਰਗਦਰਸ਼ਕ ਆ। ਉਹਨਾਂ ਦੀ ਬਾਣੀ ਜਿਹੜੀ ਆ, ਉਹ ਸਾਨੂੰ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦੀ ਸੇਧ ਦਿੰਦੀ ਆ। ਉਹ ਸਾਡੇ ਲਈ ਜਗਤ ਗੁਰੂ ਆ ਔਰ ਉਹਦੇ ਕਈ ਹਵਾਲੇ ਜਿਹੜੇ ਆ ਬਾਣੀ ਦੇ ਵਿੱਚ ਪਹਿਲਾਂ ਵੀ ਬੁਲਾਰਿਆਂ ਨੇ ਦਿੱਤੇ ਹੋਏ। ਮੈਂ ਉਸ ਗੱਲ ਦੇ ਵਿੱਚ ਜਾਣਾ ਨਹੀਂ। ਪਰ ਦੂਸਰੀ ਗੱਲ, ਇੱਕ ਤਾਂ ਗੱਲ ਇਹ ਕਲੀਅਰ ਹੋ ਗਈ। ਦੂਸਰੀ ਗੱਲ ਇਹ ਹੈ ਕਿ ਉਹ ਜਿਹੜੀਆਂ ਸ਼ਰਾਰਤਾਂ ਕਰਦੇ ਆ, ਉਹ ਸ਼ਰਾਰਤਾਂ ਸਾਡੇ ਕਿਤੇ ਨਾ ਕਿਤੇ ਚੁੰਡੀ ਵੱਢ ਕੇ ਦੇਖਦੇ ਆ ਬਈ ਇਹਨਾਂ ਦੇ ਦੇਖੀਏ ਵੀ ਜਾਗਦੇ ਆ ਕਿ ਸੁੱਤੇ, ਜਾਗਦੇ ਆ ਕਿ ਸੁੱਤੇ। ਪਤਾ ਉਹਨਾਂ ਨੂੰ ਵੀ ਆ ਕਿ ਜਦੋਂ ਇਹ ਇਕੱਠੇ ਹੁੰਦੇ ਆ, ਫਿਰ ਇਹ ਭਾਰੂ ਪੈਂਦੇ ਹੀ ਆ। ਪਰ ਕਿਉਂਕਿ ਉਹਨਾਂ ਦਾ ਆਪਣਾ ਵਿਵਾਦ ਕੋਈ ਨਾ ਕੋਈ ਚੱਲਿਆ ਹੁੰਦਾ, ਇਹ ਗੱਲ ਨੋਟ ਕਰ ਲਿਓ। ਇਹ ਗੱਲ ਕਦੋਂ ਆਉਂਦੀ ਆ? ਜਦੋਂ ਉਹਨਾਂ ਦੇ ਆਪਣੇ ਘਰ 'ਚ ਕੋਈ ਲੜਾਈ ਹੁੰਦੀ ਆ, ਉਸ ਵੇਲੇ ਇਹ ਮੁੱਦਾ ਛੇੜਦੇ ਆ ਤਾਂ ਕਿ ਇਹ ਇਕੱਠੇ ਹੋ ਜਾਣ, ਕੋਈ ਗੱਲ ਨਹੀਂ, ਇਹ ਸਾਂਭ ਲਾਂਗੇ ਬਾਅਦ ਵਿੱਚ। ਉਹਨਾਂ ਦੇ ਮਨ ਦਾ ਇਹ ਆ, ਲੇਕਿਨ ਅਸੀਂ ਆਪਣੇ ਵਾਲਿਆਂ ਨੂੰ ਕਿਸੇ ਮੁੱਦੇ ਤੇ ਤਾਂ ਆਪਣੇ ਨਾਲ ਜੋੜੀਏ। ਇਸ ਵੇਲੇ ਉਹਨਾਂ ਦੇ ਘਰ 'ਚ ਲੜਾਈ ਚੱਲ ਰਹੀ ਹੈ, ਇਸ ਕਰਕੇ ਚੁੰਡੀ ਵੱਢੀ ਸਾਡੇ, ਤਾਂ ਕਿ ਦੇਖੀਏ। ਲੇਕਿਨ ਤੁਹਾਡੇ ਕੋਲ ਇਸ ਗੱਲ ਦੇ ਜਵਾਬ ਹੋਣੇ ਚਾਹੀਦੇ ਆ। ਇਹ ਵਾਰ ਪਹਿਲੀ ਵਾਰ ਤੁਹਾਡੇ ਉੱਤੇ ਨਹੀਂ ਕੀਤਾ ਗਿਆ। ਮੈਂ ਪਹਿਲਾਂ ਵੀ ਬਹੁਤ ਸਾਰੇ ਮੰਚਾਂ ਦੇ ਉੱਤੇ, ਸਟੇਜਾਂ ਦੇ ਉੱਤੇ ਇਹ ਗੱਲ ਕਹਿੰਦਾ ਆਇਆ ਕਿ ਇਹ ਵਾਰ ਸਾਡੇ ਉੱਤੇ ਪਹਿਲੀ ਵਾਰ ਨਹੀਂ ਹੋਇਆ। ਪਹਿਲਾ ਵਾਰ ਉਹਨਾਂ ਨੇ ਸਾਡੇ ਉੱਤੇ ਕਦੋਂ ਕੀਤਾ? ਅੱਜ ਤੋਂ 35 ਸਾਲ ਪਹਿਲਾਂ ਦੇ ਗੁਟਕਾ ਸਾਹਿਬ ਚੁੱਕ ਕੇ ਦੇਖੋ, ਜਿਹਦੇ ਵਿੱਚ ਅਰਦਾਸ ਲਿਖੀ ਹੋਈ ਹੁੰਦੀ ਸੀ ਔਰ ਉਸ ਅਰਦਾਸ ਦੇ ਵਿੱਚ ਲਾਈਨਾਂ ਹੁੰਦੀਆਂ ਸੀਗੀਆਂ, ਜਿਹੜੇ ਕਹਿੰਦੇ ਆ ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ। ਉਹਦੇ ਵਿੱਚ ਦੋ ਲਾਈਨਾਂ ਹੋਰ ਹੁੰਦੀਆਂ ਸੀ, ਜਿਹੜੇ ਕੋਹਲੂਆਂ 'ਚ ਪੀੜ੍ਹੇ ਗਏ, ਜਿਨ੍ਹਾਂ ਨੇ ਪੁੱਠੀਆਂ ਖੱਲਾਂ ਲੁਹਾਈਆਂ। ਅੱਜ ਉਹ ਲਾਈਨਾਂ ਤੁਹਾਨੂੰ ਗੁਟਕਾ ਸਾਹਿਬ ਦੇ ਵਿੱਚ ਨਹੀਂ ਮਿਲਣਗੀਆਂ। ਕਾਰਨ, ਕੋਹਲੂਆਂ 'ਚ ਪੀੜ ਹੋਣ ਵਾਲੇ ਕੌਣ ਸੀ? ਕਦੀ ਆਪਾਂ ਵਿਚਾਰ ਨਹੀਂ ਕੀਤੀ। ਪੁੱਠੀਆਂ ਖੱਲਾਂ ਕਿਹਨੇ ਲੁਹਾਈਆਂ? ਕੋਹਲੂਆਂ 'ਚ ਪੀੜ ਹੋਣ ਵਾਲੇ ਬਾਬਾ ਮੋਤੀ ਰਾਮ ਮਹਿਰਾ ਦਾ ਪਰਿਵਾਰ। ਲਾਈਨਾਂ ਕੱਟ ਦਿੱਤੀਆਂ ਕਿਉਂ? ਬਹੁਤ ਵੱਡੀ ਸੀ ਅਰਦਾਸ ਹੋਈ ਉਹਨਾਂ ਨਾਲ। ਨਹੀਂ, ਪੁੱਠੀਆਂ ਖੱਲਾਂ ਕਿਹਨੇ ਲੁਹਾਈਆਂ? ਬਾਬਾ ਜੈ ਸਿੰਘ ਖਲਕਟ, ਜਿਹੜਾ ਤੁਹਾਡੇ ਵਿੱਚੋਂ ਹੋਇਆ। ਅਰਦਾਸ ਕਰਕੇ ਉਹ ਮਾਰੀ, ਆਪਾਂ ਨਹੀਂ ਬੋਲੇ, ਆਪਾਂ ਨਹੀਂ ਬੋਲੇ। ਉਹਨਾਂ ਨੇ ਫਿਰ ਦੂਸਰਾ ਹਮਲਾ ਕੀਤਾ ਤੁਹਾਡੇ ਉੱਤੇ, ਦੂਸਰਾ ਹਮਲਾ ਕੀਤਾ, ਨਾਨਕਸ਼ਾਹੀ ਕੈਲੰਡਰ ਆ ਗਿਆ। ਨਾਨਕਸ਼ਾਹੀ ਕੈਲੰਡਰ ਦੇ ਵਿੱਚ ਉਹਨਾਂ ਨੇ ਲਿਖਿਆ, ਜਿੱਥੇ ਬਾਕੀ ਸਾਰਾ ਕੁਝ ਲਿਖ ਕੇ ਲਿਖਿਆ ਛੁੱਟੀਆਂ ਤੇ ਗੁਰਪੁਰਬ, ਛੁੱਟੀਆਂ ਤੇ ਗੁਰਪੁਰਬ। ਛੁੱਟੀਆਂ ਤੇ ਗੁਰਪੁਰਬ ਤੋਂ ਬਾਅਦ ਉਹਨਾਂ ਨੇ ਗੁਰਪੁਰਬ ਦੇ ਵਿੱਚ 10 ਜਿਨ੍ਹਾਂ ਨੂੰ ਉਹ ਗੁਰੂ ਮੰਨਦੇ ਆ, ਉਹਨਾਂ ਦੇ ਨਾਮ ਲਿਖ ਕੇ ਥੱਲੇ ਲਿਖਤਾ ਅਤੇ ਹੋਰ, ਅਤੇ ਹੋਰ।
ਦੇਖੋ, ਆਪਾਂ ਫਿਰ ਵੀ ਨਹੀਂ ਬੋਲੇ, ਆਪਾਂ ਨੇ ਵੀ ਦੂਸਰਾ ਅਟੈਕ ਸੀ ਸਾਡੇ ਉੱਤੇ, ਅਰਦਾਸ ਦਾ ਅਟੈਕ ਹੋ ਗਿਆ। ਨਾਨਕਸ਼ਾਹੀ ਕੈਲੰਡਰ ਦੇ ਵਿੱਚ ਸਾਨੂੰ ਚੱਕ ਕੇ ਸਾਈਡ ਦੇ ਉੱਤੇ ਰੱਖ ਦਿੱਤਾ, ਲੇਕਿਨ ਆਹ ਫਿਰ ਅਟੈਕ ਹੋ ਗਿਆ। ਇਹ ਚੀਜ਼ਾਂ ਜਿਹੜੀਆਂ ਆ, ਇਹ ਸਾਨੂੰ ਪਤਾ ਹੋਣਾ, ਸਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ। ਰੌਲਾ ਇਹ ਆ ਕਿ ਸਾਡੀਆਂ ਸਟੇਜਾਂ, ਸਾਡੇ ਪ੍ਰੋਗਰਾਮ, ਅਸੀਂ ਪ੍ਰੋਗਰਾਮਾਂ ਦੇ ਉੱਤੇ ਢਾਲ ਇਕੱਠੀ ਕਰਦੇ ਹਾਂ ਆਪਣੇ ਘਰਾਂ ਵਿੱਚੋਂ, ਕਿਸੇ ਤੋਂ 100, ਕਿਸੇ ਤੋਂ 50, ਕਿਸੇ ਤੋਂ 10, ਕਿਸੇ ਤੋਂ 20 ਪੈਸੇ ਇਕੱਠੇ ਕਰਕੇ ਆਪਾਂ ਪ੍ਰੋਗਰਾਮ ਕਰਾਉਂਦੇ ਹਾਂ। ਉੱਥੇ ਅਸੀਂ ਆਪਣੀ ਸਟੇਜ, ਆਪਣਾ ਕਲਾਕਾਰ, ਆਪਣਾ ਪੈਸਾ, ਆਪਣਾ ਸਮਾਜ ਇਕੱਠਾ ਕਰਕੇ ਤਾਂ ਫਿਰ ਅਸੀਂ ਉਸ ਮੰਚ ਦੇ ਉੱਤੇ ਜਾ ਕੇ ਕਹਿੰਦੇ ਹਾਂ ਕਿ ਸਾਡਾ ਸਤਿਗੁਰੂ ਆ। ਜੇ ਅਸੀਂ ਗੁਰੂ ਵੀ ਬਣਾਏ ਆ, ਅਸੀਂ ਗੁਰੂ ਘਰ ਵੀ ਬਣਾਏ ਆ, ਤੇ ਗੁਰੂ ਘਰਾਂ ਦੇ ਉੱਤੇ ਲੱਖਾਂ ਰੁਪਈਆ ਜਿਹੜਾ ਇਕੱਠਾ ਕੀਤਾ ਸੀ ਆਪਣੇ ਸਮਾਜ ਦੇ ਕੋਲੋਂ ਤਿਲ ਫੁੱਲ ਇਕੱਠਾ ਕਰਕੇ ਕੀਤਾ। ਲੇਕਿਨ ਜੇ ਸਾਡੇ ਗੁਰੂ ਘਰਾਂ ਦੇ ਵਿੱਚ, ਸਾਡੇ ਪ੍ਰੋਗਰਾਮਾਂ ਦੇ ਵਿੱਚ ਅਸੀਂ ਆਪਣੇ ਗੁਰੂ ਨੂੰ ਗੁਰੂ ਨਹੀਂ ਕਹਿਣਾ, ਤਾਂ ਫਿਰ ਅਸੀਂ ਉਹਨਾਂ ਦੇ ਜਾ ਕੇ ਕਹਿਣਾ, ਉੱਥੇ ਤਾਂ ਹੋਊਗਾ ਹੀ। ਆਪਾਂ ਆਪਣੇ ਗੁਰੂ ਘਰਾਂ ਦੇ ਵਿੱਚ, ਆਪਣੇ ਪ੍ਰੋਗਰਾਮਾਂ ਦੇ ਵਿੱਚ ਹੀ ਕਹਿ ਰਹੇ ਹਾਂ, ਉੱਥੇ ਗੁਰੂ ਘਰ ਦੇ ਵਿੱਚ ਆਪਾਂ ਜਾ ਕੇ ਨਹੀਂ ਕਹਿੰਦੇ। ਇਹਨਾਂ ਨੇ ਵੰਡੀਆਂ ਬਾਰ-ਬਾਰ, ਬਾਰ-ਬਾਰ ਕਰਕੇ ਪਾਈਆਂ, ਬਾਰ-ਬਾਰ ਕਰਕੇ ਪਾਈਆਂ। ਤੋ ਅੱਜ ਦੀ ਜਿਹੜੀ ਹਾਲਾਤ ਬਣੇ ਹੋਏ ਆ, ਮੈਂ ਤੁਹਾਨੂੰ ਇਸ ਵਾਰ ਬੇਨਤੀ ਕਰਦਾ, ਮਹਾਂਪੁਰਸ਼ ਬੈਠੇ ਆ, ਮਹਾਂਪੁਰਸ਼ੋ, ਪ੍ਰੋਗਰਾਮ ਕੋਈ ਇੱਦਾਂ ਦਾ ਜਿੱਦਾਂ ਦਾ ਵੀ, ਕਿਉਂਕਿ ਚੱਲਣਾ ਤਾਂ ਤੁਹਾਡੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਹੀ ਆ, ਤੁਹਾਡੇ ਹੁਕਮ ਦੇ ਮੁਤਾਬਕ ਹੀ ਅਸੀਂ ਜਿਹੜਾ ਆ ਇਸ ਮੂਵਮੈਂਟ ਨੂੰ ਅੱਗੇ ਲੈ ਕੇ ਜਾਣਾ। ਲੇਕਿਨ ਮੈਂ ਇੱਕ ਬੇਨਤੀ ਜ਼ਰੂਰ ਕਰਦਾ ਕਿ ਆਪਾਂ ਠੋਸ ਗੱਲ ਕਰਨੀ ਹੈ, ਉਹ ਗੱਲ ਕਰਨੀ ਜਿਹਦੇ ਨਾਲ ਦੁਸ਼ਮਣ ਜਿਹੜਾ ਆ ਉਹਨੂੰ ਪਤਾ ਹੋਵੇ ਕਿ ਮੈਨੂੰ ਜਵਾਬ ਦੇਣਾ ਔਖਾ। ਉਹਨਾਂ ਨੇ ਸਾਡੇ ਤੇ ਜੇ ਇੰਨੇ ਅਟੈਕ ਕੀਤੇ ਆ, ਇਹ ਗੱਲ ਦੀ ਜਾਣਕਾਰੀ ਸਾਡੇ ਕੋਲ ਹੋਣੀ ਚਾਹੀਦੀ ਹੈ, ਨਾ ਕਿ ਅਸੀਂ ਉਹਨਾਂ ਦੀ ਹਾਂ 'ਚ ਹਾਂ ਰਲਾਉਣ ਵਾਲੇ ਬਣੀਏ। ਗੁਰੂ ਰਵਿਦਾਸ ਜੀ, ਜਿਨ੍ਹਾਂ ਦੀ ਉਮਰ, ਜਿਨ੍ਹਾਂ ਦਾ ਤਜਰਬਾ ਜਿੰਨਾ ਵੀ ਹੋਇਆ, ਅੱਜ ਉਹਨਾਂ ਦੇ ਜਾਣ ਤੋਂ ਬਾਅਦ ਵੀ, ਉਹਨਾਂ ਦੇ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਵੀ ਲਗਭਗ 500 ਸਾਲ ਹੋ ਗਿਆ ਉਹਨਾਂ ਨੂੰ, ਲਗਭਗ ਇਸ ਦੁਨੀਆ ਤੋਂ ਸਰੀਰਕ ਤੌਰ ਤੇ ਗਿਆ ਲਗਭਗ 500 ਸਾਲ ਦੇ। ਅੱਜ ਵੀ ਇਹ ਉਹਨਾਂ ਦੇ ਗੱਲ ਰੜਕੀ ਜਾ ਰਹੀ ਹੈ, ਅੱਜ ਵੀ ਇਹ ਗੱਲ ਰੜਕੀ ਜਾ ਰਹੀ ਹੈ ਕਿ ਗੁਰੂ ਰਵਿਦਾਸ ਜੀ ਨੂੰ ਅੱਜ ਉਹ ਉਸ ਬੁਲੰਦੀਆਂ ਤੇ ਜਾਣ ਤੋਂ ਰੋਕ ਨਹੀਂ ਪਾਏ, ਕਿਉਂਕਿ ਆਹ ਸਮਾਜ ਜਿਹੜਾ ਆ ਅਵੇਅਰ ਹੋਇਆ ਹੈ, ਅਵੇਅਰ ਹੋਇਆ, ਜਾਣਕਾਰ ਹੋਇਆ। ਅੱਜ ਉਹ ਗੱਲਾਂ ਜਿਹੜੀਆਂ ਆ ਉਹਨਾਂ ਦੇ ਅਜੇ ਵੀ ਰੜਕਦੀਆਂ ਜਾ ਰਹੀਆਂ। ਇਸ ਕਰਕੇ ਤੁਹਾਨੂੰ ਬੇਨਤੀ ਹੈ ਕਿ ਤੁਹਾਨੂੰ ਜ਼ਿਆਦਾ ਚੁਸਤ ਹੋਣਾ ਪੈਣਾ, ਤੁਹਾਨੂੰ ਜਾਣਕਾਰ ਜ਼ਿਆਦਾ ਹੋਣਾ ਪੈਣਾ। ਜਾਣਕਾਰੀ ਹੀ ਸਭ ਤੋਂ ਵੱਡਾ ਹਥਿਆਰ ਆ। ਜੇ ਉਹ ਗੱਲ ਕਰਦੇ ਆ, ਉਹਨਾਂ ਨੂੰ ਇਹ ਗੱਲ ਕਹੋ, ਉਹਨਾਂ ਨਾਲ ਇਹ ਅੱਵਲ ਤਾਂ ਓਪਨਲੀ ਐਵੇਂ ਆਪਾਂ ਕੱਲਾ ਕੱਲਾ ਕਰਕੇ ਬਹਿਸ ਕਰਾਂਗੇ ਤਾਂ ਜਦੋਂ ਵੀ ਕੋਈ ਗੱਲ ਹੁੰਦੀ ਉਹਨਾਂ ਨੂੰ ਕਹੋ ਵੀ ਤੁਸੀਂ ਰੱਖੋ ਟਾਈਮ, ਸਾਡੇ ਮਹਾਂਪੁਰਸ਼ ਵੀ ਰੱਖਣਗੇ ਟਾਈਮ, ਉਦੋਂ ਗੱਲ ਕਰਾਂਗੇ। ਨਹੀਂ ਤਾਂ ਤੁਹਾਡੇ ਅਸੀਂ ਕਿਸੇ ਨੋਟਿਸ ਨੂੰ ਨਹੀਂ ਮੰਨਦੇ, ਕਿਉਂਕਿ ਐਸਜੀਪੀਸੀ ਜਿਹੜੀ ਹੈ ਉਹਨਾਂ ਦੀ ਸੰਸਥਾ ਹੋ ਸਕਦੀ ਹੈ, ਸਾਡੀ ਜਿਹੜੀ ਸੰਸਥਾ ਆ, ਆਹ ਬੈਠੀ ਹੈ।
ਸਾਡੀ ਸੰਸਥਾ ਆ ਬੈਠੀ ਹੈ, ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਰਜਿਸਟਰਡ ਪੰਜਾਬ, ਸਾਡੀ ਸੰਸਥਾ ਆ ਬੈਠੀ ਹੈ। ਉਹ ਉਹਨਾਂ ਦੀ ਸੰਸਥਾ ਹੋ ਸਕਦੀ ਆ, ਉਹਨਾਂ ਦਾ ਹੁਕਮਨਾਮਾ ਉਹਨਾਂ ਦੇ ਗੁਰੂ ਘਰਾਂ 'ਚ ਚੱਲ ਸਕਦਾ ਆ। ਸਾਡੇ ਪ੍ਰੋਗਰਾਮਾਂ ਦੇ ਵਿੱਚ, ਸਾਡੇ ਗੁਰੂ ਘਰਾਂ ਦੇ ਵਿੱਚ ਉਹਨਾਂ ਦਾ ਹੁਕਮਨਾਮਾ ਜਿਹੜਾ ਆ, ਉਹ ਲਾਗੂ ਨਹੀਂ ਹੋਵੇਗਾ। ਇਹ ਗੱਲ ਜਿਹੜੀ ਆ, ਇਹ ਛੋਟੀ ਜਿਹੀ ਗੱਲ ਹੈ, ਛੋਟੀ ਜਿਹੀ ਗੱਲ ਹੈ ਇੰਨੀ ਵੀ ਉਹਨਾਂ ਦਾ ਹੁਕਮਨਾਮਾ ਉਹਨਾਂ ਦੇ ਗੁਰੂ ਘਰਾਂ ਦੇ ਵਿੱਚ ਲਾਗੂ ਹੋਵੇ, ਉਹ ਆਪਣੇ ਗੁਰੂ ਘਰਾਂ 'ਚ ਲਾਗੂ ਕਰਾਉਣ, ਲੇਕਿਨ ਸਾਡੇ ਜਿਹੜੀ ਸ਼੍ਰੋਮਣੀ ਕਮੇਟੀ ਆ, ਉਹ ਆ ਬੈਠੀ ਹੈ, ਇਹ ਜੋ ਹੁਕਮਨਾਮਾ ਜਾਰੀ ਕਰੇਗੀ, ਉਹ ਮੰਨਣ ਲਾਇਕ ਹੋਏਗਾ, ਨਾ ਕੋਈ ਦੂਸਰਾ ਤੀਸਰਾ ਕੋਈ ਵੀ ਹੋਵੇ। ਅਸੀਂ ਕਿਸੇ ਹੁਕਮਨਾਮੇ ਨੂੰ ਨਹੀਂ ਮੰਨਦੇ। ਅਸੀਂ ਗੁਰੂ ਰਵਿਦਾਸ ਜੀ ਨੂੰ ਜਗਤ ਗੁਰੂ ਦਾ ਜਿਹੜੀ ਉਪਾਧੀ ਹੈ, ਉਹ ਅਸੀਂ ਨਹੀਂ ਦਿੱਤੀ, ਮਹਾਂਪੁਰਸ਼ਾਂ ਨੇ ਹੀ ਦਿੱਤੀ ਹੈ। ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਦਰਜ ਹੈ, ਉਹਨਾਂ ਨੇ ਗੁਰੂ ਰਵਿਦਾਸ ਜੀ ਨੂੰ ਜਗਤ ਗੁਰੂ ਦੀ ਉਪਾਧੀ ਦਿੱਤੀ ਹੈ। ਔਰ ਜਗਤ ਗੁਰੂ ਜਿਹੜੇ ਆ, ਉਹ ਕਦੇ ਵੀ ਇਹਨਾਂ ਲੋਕਾਂ ਦੇ ਕਹਿਣ ਦੇ ਉੱਤੇ ਛੋਟੇ ਨਹੀਂ ਹੋਣ ਵਾਲੇ। ਸੋ ਮੈਂ ਇੰਨੀਆਂ ਕੁ ਬੇਨਤੀਆਂ ਕਰਦਾ, ਜੇ ਕੋਈ ਲਫ਼ਜ਼ ਵੱਧ ਘੱਟ ਬੋਲ ਗਿਆ ਹੋਵੇ, ਉਹਦੇ ਲਈ ਮਾਫੀ ਚਾਹੁੰਦਾ। ਸਾਰਿਆਂ ਨੂੰ ਇੱਕ ਵਾਰ ਫੇਰ ਤੋਂ ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਭੀਮ, ਜੈ ਭਾਰਤ।